ਤੁਹਾਡੀ ਧੰਨ ਕੁਰਬਾਨੀ ਆ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਆ। ਪਿਤਾ ਸਦਾਨੰਦ ਮਾਤਾ ਲਾਜਵੰਤ ਜਾਇਆ ਤੂੰ, ਵਿੱਚ ਦੁਨੀਆ ਸਾਰੀ ਦੇ ਹੈ ਨਾਮ ਕਮਾਇਆ ਤੂੰ, ਵਿੱਚ ਦੁਨੀਆ ਸਾਰੀ ਦੇ ਹੈ ਨਾਮ ਕਮਾਇਆ ਤੂੰ। ਕਰ ਦਿੱਤੀ ਦੁਨੀਆ ਤੇ ਹੈ ਕਾਇਮ ਨਿਸ਼ਾਨੀਆਂ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਆ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਆ। ਹੋ ਪਿਤਾ ਤੇਗ ਬਹਾਦਰ ਦਾ ਤੂੰ ਸੀਸ ਲਿਆਇਆ ਸੀ, ਫਿਰ ਦਸਵੇਂ ਪਾਤਸ਼ਾਹ ਨੇ ਛਾਤੀ ਨਾਲ ਲਾਇਆ ਸੀ। ਫਿਰ ਦਸਵੇਂ ਪਾਤਸ਼ਾਹ ਨੇ ਛਾਤੀ ਨਾਲ ਲਾਇਆ ਸੀ। ਬੇਟਾ ਗੁਰੂ ਨਾਨਕ ਦਾ, ਬੇਟਾ ਗੁਰੂ ਨਾਨਕ ਦਾ ਤੂੰ ਸਿੱਖ ਨਦਾਨੀ ਆ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਆ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਆ। ਪਹਿਲਾ ਜੁੱਧ ਭੰਗਾਣੀ ਦਾ ਅੱਗੇ ਹੋ ਲੜਿਆ ਤੂੰ, ਤੋਰ ਦੁਸ਼ਮਣ ਨਰਕਾਂ ਨੂੰ ਹੱਥ ਤੇ ਫੜਿਆ ਤੂੰ, ਤੋਰ ਦੁਸ਼ਮਣ ਨਰਕਾਂ ਨੂੰ ਹੱਥ ਤੇ ਫੜਿਆ ਤੂੰ। ਬਲਿਹਾਰੇ ਜਾਣ ਗੁਰੂ, ਬਲਿਹਾਰੇ ਜਾਣ ਗੁਰੂ, ਨਾ ਕੋਈ ਤੇਰਾ ਸਾਨੀ ਐ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਐ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਐ। ਹੋ ਜਿੱਥੇ ਜਿੱਥੇ ਲੋੜ ਪਈ, ਜਿੱਥੇ ਜਿੱਥੇ ਲੋੜ ਪਈ, ਮੱਥੇ ਵੱਟ ਪਾਇਆ ਨਾ। ਗੁਰੂ ਸਾਹਿਬ ਦੇ ਬਚਨਾਂ ਨੂੰ ਤੂੰ ਦਿਲੋਂ ਭੁਲਾਇਆ ਨਾ। ਗੁਰੂ ਸਾਹਿਬ ਦੇ ਬਚਨਾਂ ਨੂੰ ਤੂੰ ਦਿਲੋਂ ਭੁਲਾਇਆ ਨਾ। ਬਲਵਿੰਦਰ ਭਗਤਾ ਵੀ, ਬਲਵਿੰਦਰ ਭਗਤਾ ਵੀ ਨਾਂ ਤੇਰਾ ਸਾਨੀ ਐ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਐ। ਬਾਬਾ ਜੀਵਨ ਸਿੰਘ ਜੀ, ਤੁਹਾਡੀ ਧੰਨ ਕੁਰਬਾਨੀ ਐ। ਬਾਬਾ ਜੀਵਨ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਬਚਪਨ ਤੋਂ ਲੈ ਕੇ ਚਮਕੌਰ ਦੀ ਗੜੀ ਤੱਕ ਸਾਥ ਨਿਭਾਇਆ। ਗੁਰਮੁਖ ਪਿਆਰਿਓ, ਚਮਕੌਰ ਦੀ ਗੜੀ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪ੍ਰਾਣਾਂ ਤੋਂ ਪਿਆਰੇ ਸਿੱਖ ਸ਼ਹੀਦ ਹੋ ਗਏ, ਤਿੰਨ ਪੰਜ ਪਿਆਰੇ ਸ਼ਹੀਦ ਹੋ ਗਏ। ਬਾਬਾ ਜੀਵਨ ਸਿੰਘ ਅਤੇ ਪੰਜ ਪਿਆਰੇ ਸਾਹਿਬਾਨ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੇ, ਸਤਿਗੁਰੂ, ਚਮਕੌਰ ਗੜੀ ਛੱਡ ਕੇ ਚਲੇ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਵਾਬ ਦਿੱਤਾ। ਬਾਬਾ ਜੀਵਨ ਸਿੰਘ ਨੇ ਜਿੰਨਾ ਚਿਰ ਨਹੀਂ ਆਖਿਆ, ਸਤਿਗੁਰੂ, ਸਿੱਖ ਅਨੇਕਾਂ ਪੈਦਾ ਹੋ ਜਾਣਗੇ ਪਰ ਤੁਹਾਡੇ ਵਰਗਾ ਗੁਰੂ ਨਹੀਂ ਪੈਦਾ ਹੋਣਾ, ਤੁਸੀਂ ਚਮਕੌਰ ਗੜੀ ਨੂੰ ਛੱਡ ਕੇ ਚਲੇ ਜਾਓ। ਬਾਬਾ ਜੀਵਨ ਸਿੰਘ ਅਤੇ ਪੰਜ ਪਿਆਰੇ ਸਾਹਿਬਾਨ ਅੱਗੇ ਗੁਰੂ ਸਾਹਿਬਾਂ ਨੇ ਸੀਸ ਝੁਕਾਉਣ ਤੋਂ ਪਹਿਲਾਂ ਬਾਬਾ ਜੀਵਨ ਸਿੰਘ ਨੂੰ ਛਾਤੀ ਨਾਲ ਲਾਇਆ। ਇਤਿਹਾਸ ਦਾ ਹਵਾਲਾ ਹੈ, ਬਾਬਾ ਜੀਵਨ ਸਿੰਘ ਨੂੰ ਚਾਰ ਵਾਰ ਛਾਤੀ ਨਾਲ ਲਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸਾਰਿਆਂ ਤੋਂ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਸੀਸ ਲੈ ਕੇ ਆਇਆ, ਦੂਜੀ ਵਾਰ ਜਦੋਂ ਬਾਬਾ ਜੀਵਨ।